ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ ਜੱਸੀ ਵੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੋਜ਼ ਹੀ ਸਾਡੇ ਭੈਣਾਂ ਦੇ ਸਾਨੂੰ ਫੋਨ ਆਉਂਦੇ ਤੇ ਮੈਸੇਜ ਆਉਂਦੇ ਸੀ, "ਜੱਸੀ ਵੀਰੇ, ਸਾਨੂੰ ਸੂਟ ਚਾਹੀਦੇ ਆ ਪਾਕਿਸਤਾਨੀ, ਵੀ ਲੰਬੀ ਲੰਬੀ ਕਮੀਜ਼ਾਂ ਚਾਹੀਦੀਆਂ, 50-50 ਇੰਚ ਲੰਬੀਆਂ ਤੇ ਉੱਪਰ ਕੰਮ ਵੀ ਵਧੀਆ ਹੋਵੇ।" ਸੋ ਠੀਕ ਹੈ ਜੀ, ਅੱਜ ਆਪਣੇ ਭੈਣਾਂ ਤੇ ਭਰਾਵਾਂ ਵਾਸਤੇ ਟੋਟਲੀ ਟੋਟਲੀ ਹੈਂਡ ਵਰਕ ਦਾ ਸੂਟ ਲੈ ਕੇ ਆਏ ਆ, ਪਿਓਰ ਮੋਡਾਲ ਕਾਟਨ ਦੇ ਉੱਪਰ। ਪਿਓਰ ਮੋਡਾਲ ਕਾਟਨ ਦੇ ਉੱਪਰ ਫੈਂਸੀ ਪਾਰਟੀ ਵੇਅਰ ਕਾਟਨ ਦਾ ਸ਼ਾਨਦਾਰ ਤੇ ਜਾਨਦਾਰ ਡਿਜ਼ਾਈਨ ਲੈ ਕੇ ਆਏ ਜੀ। ਸ਼ੰਕਰ ਕਲਰ ਚੱਕਰ ਸੂਟ ਦਾ ਕਰਿਓ। ਸਾਰੇ ਸੂਟ ਪਰ ਆਰੀ ਦਾ ਕੰਮ ਹੋਇਆ ਪਿਆ। ਪਹਿਲੇ ਕੰਮ ਦੀ ਕਲੈਰੀਫਿਕੇਸ਼ਨ ਚੈੱਕ ਕਰੋ। ਟੋਟਲੀ ਆਰੀ ਦਾ ਕੰਮ ਹੈ, ਉੱਪਰ ਨਾਲ ਆਰੀ ਦਾ ਕੰਮ ਹੋਇਆ ਪਿਆ ਜੀ, ਨਾਲ ਸਾਰੀ ਹੈਂਡ ਵਰਕ ਹੋਇਆ ਪਿਆ ਹੈ, ਨਾਲ ਫੁੱਲ ਸਲਵੋਸਕੀ ਦਾ ਕੰਮ ਹੈ ਜੀ। ਪ੍ਰੋਪਰ ਮੋਡਾਲ ਦਾ ਸੂਟ ਹੈ। ਜੇ ਮੋਡਾਲ ਦਾ ਕੱਪੜਾ ਨਾ ਹੋਵੇ, ਸੂਟ ਰਹੇਗਾ ਫ੍ਰੀ ਜੀ। ਉਸ ਤੋਂ ਬਾਅਦ ਘੇਰਾ ਚੈੱਕ ਕਰੋ ਜੀ। ਜਿਹੜੀ ਭੈਣ ਦਾ ਘੇਰਾ 28 ਇੰਚ ਚੌੜਾ ਹੈ, ਉਹ ਭੈਣ ਦਾ ਥੋੜੀ ਪ੍ਰੋਪਰ ਬਣੂਗਾ। ਘੇਰਾ ਚੈੱਕ ਕਰੋ ਪਹਿਲੇ, ਸੈਂਟਰ ਪੈਨਲ ਹੈਗਾ, 28 ਇੰਚ ਚੌੜਾ ਹੈਗਾ ਜੀ। ਜੇ ਸੂਟ ਦੀ ਲੰਬਾਈ ਦੀ ਗੱਲ ਕੀਤੀ ਜਾਵੇ ਜੀ, ਸ਼ੰਕਰ ਲੰਬਾਈ ਚੈੱਕ ਸੂਟ ਦੀ ਮਾੜੀ ਜੀ, ਘੱਟੋ ਘੱਟ 48 ਇੰਚ ਲੌਂਗ ਬਣੂਗਾ ਘੱਟੋ ਘੱਟ। ਠੀਕ ਹੈ, ਜਿੰਨਾ ਮਰਜ਼ੀ ਲੌਂਗ ਕਰ ਲਓ, ਜਿੰਨਾ ਮਰਜ਼ੀ ਸ਼ਾਰਟ ਰੱਖ ਲਓ। ਕਰੇ ਸੂਟ ਅੱਗੇ ਨੂੰ ਵੀਰ ਜੀ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਉਸ ਤੋਂ ਬਾਅਦ ਆ ਜਾਣਗੇ ਸੂਟ ਦੇ ਬਾਜੂ ਜੀ। ਬਾਜੂ ਵੀ ਟੋਟਲੀ ਡਿਜੀਟਲ ਦੇ ਬਣੇ ਹੋਏ ਹੈ। ਜਿਵੇਂ ਸੂਟ ਦਾ ਫਰੰਟ ਹੈਗਾ, ਉਵੇਂ ਸੂਟ ਦੀ ਰਹੇਗੀ ਬੈਕ ਜੀ, ਪੈਨਲ ਵਾਲੇ ਡਿਜ਼ਾਈਨਿੰਗ ਦੀ। ਉਵੇਂ ਬੈਕ ਰਹੇਗੀ ਜੀ, ਉਵੇਂ ਫਰੰਟ ਰਹੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਸੋਹਣੀ ਸੂਟ ਦੀ ਗੈਟਅਪ ਹੈ। ਜੇ ਰੇਟ ਦੀ ਗੱਲ ਕੀਤੀ ਜਾਵੇ, ਇੱਦਾਂ ਸੂਟ ਬਾਜ਼ਾਰ ਵਿਕਦੇ ਆ 2200 ਦੇ, 2300 ਦੇ। ਆਹ ਦੁਪੱਟਾ ਖੋਲ੍ਹੋ ਸੂਟ ਦਾ ਵੀਰੇ ਦਾ। ਪੂਰਾ ਇੰਗਲਿਸ਼ ਟੇਸਟ ਦਾ ਸੂਟ ਹੈ, ਪੂਰਾ ਮੋਡਾਲ ਦਾ ਇੰਗਲਿਸ਼ ਟੇਸਟ ਦਾ ਦੁਪੱਟਾ ਹੈ ਜੀ। 2.5 ਮੀਟਰ ਲੈਂਥ ਦਾ ਦੁਪੱਟਾ ਆਊਗਾ, ਬੇਸ ਰਹੇਗਾ ਮੋਡਾਲ ਜੀ। ਦੁਪੱਟੇ ਨੂੰ ਬੜੀ ਸੋਹਣੀ ਪਿਆਰੀ ਜਿਹੀ ਲੈਸ ਲੱਗੀ ਵੀ ਹੈ। ਜੇ ਰੰਗਾਂ ਦੀ ਗੱਲ ਕੀਤੀ ਜਾਵੇ, ਸੂਟ 'ਚ ਰੰਗ ਆਣੇ ਆ ਛੇ ਜੀ, ਛੇ ਰੰਗ ਆਣੇ ਆ ਜੀ। ਇਹ ਸੂਟ ਸਿਰਫ ਲੋਕ ਵੇਚਦੇ ਆਨਲਾਈਨ। ਆਪਾਂ ਕਹਿੰਦੇ ਆਨਲਾਈਨ ਮੰਗਾਣੇ ਤਾਂ ਆਨਲਾਈਨ ਸੂਟ ਵਿਕਦਾ 2000 ਦਾ, 2200 ਦਾ। ਠੀਕ ਹੈ ਜੀ, ਆਪਣਾ ਕੰਪਨੀ ਨਾਲ ਟਾਈ ਅਪ ਹੈਗਾ ਹੈ। ਸਾਡੇ ਕੋਲ ਸੂਟ ਆਏ ਆ ਜੀ ਨਾਲ ਦੇ 120 ਜੀ। ਬ੍ਰਾਂਡਡ ਘਰ ਦਾ ਸੂਟ ਹੈ, ਬ੍ਰਾਂਡਡ ਮਾਲ ਹੈ ਜੀ। ਬਾਜ਼ਾਰ ਵਿਕ ਰਿਹਾ 2195, 2295। ਨਾ ਤਾਂ ਮੈਂ 2195 ਲਾਣਾ, ਨਾ ਮੈਂ 2295 ਲਾਣਾ ਹੈ। ਜਿਹੜੇ ਵੀਰ ਭਰਾ ਨੇ ਮੇਰੀ ਵੀਡੀਓ ਸ਼ੇਅਰ ਕਰਕੇ ਆਣੀ ਹੈ, ਪੇਜ ਨੂੰ ਫੋਲੋ ਕਰਕੇ ਆਣਾ ਹੈ ਜਾਂ ਆਨਲਾਈਨ ਮੰਗਾਣਾ ਹੈ, ਵੀਡੀਓ ਨੂੰ ਲਾਈਕ ਕਰਕੇ, ਉਹਨੂੰ ਸੂਟ ਮਿਲਣਾ ਹੈ 990 ਰੁਪਏ ਦਾ। 990 ਰੁਪਏ ਸੂਟ ਮਿਲਣਾ ਹੈ। ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਤੇ ਬੜਾ ਹੀ ਅਲੱਗ ਜਿਹਾ। ਜੇ ਰੰਗਾਂ ਦੀ ਗੱਲ ਕੀਤੀ ਜਾਵੇ, ਛੇ ਰੰਗ ਹੈ ਜੀ, ਰੰਗ ਬੜੇ ਸੋਹਣੇ ਆ। ਹਾਂਜੀ, ਰੱਖੋ ਜੀ। ਆਹ ਲਓ ਜੀ, ਪ੍ਰੋਪਰ ਮੋਰ ਪੰਖੀਆ ਰੰਗ ਜੀ, ਇਹ ਮਾਡਲ ਦੇ ਪਾਇਆ ਪਿਆ ਹੈ। ਪ੍ਰੋਪਰ ਪਰਪਲ ਕਲਰ ਜੀ, ਪ੍ਰੋਪਰ ਮਸਟਰਡ ਕਲਰ ਜੀ। ਡਿਜ਼ਾਈਨਿੰਗ ਬੜੀ ਪਿਆਰੀ ਹੈ, ਸੂਟ ਬੜਾ ਘੈਂਟ ਹੈ ਜੀ। ਪ੍ਰੋਪਰ ਆਹ ਕਿਹੜਾ ਕਲਰ? ਬਲੈਕ ਕਲਰ ਜੀ, ਪ੍ਰੋਪਰ ਕਾਫੀ ਕਲਰ ਜੀ, ਪ੍ਰੋਪਰ ਮਹਿੰਦੀ ਕਲਰ ਜੀ। ਤੁਹਾਨੂੰ ਕਲਰ ਦੁਬਾਰਾ ਚੈੱਕ ਕਰਾ ਦਿੰਦੇ ਆ। ਲਓ ਜੀ, ਇਹ ਕਲਰ ਚਾਰਟ ਆਊਗਾ ਜੀ। ਬਹੁਤ ਹੀ ਸੋਹਣੇ ਕਲਰ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਜਿਹੜੀ ਭੈਣਾਂ ਨੇ ਆਰਡਰ ਕਰਨਾ ਹੈ, ਆਰਡਰ ਕਰ ਸਕਦੇ ਆ। Jassi di hatti, bus stand Morinda. Rate ਰਹੇਗਾ 990 ਰੁਪਏ ਜੀ। ਜਿਹੜੀ ਭੈਣ ਵੀਡੀਓ ਸ਼ੇਅਰ ਕਰਕੇ ਆਊਗੀ, ਲਾਈਕ ਕਰਕੇ ਆਊਗੀ। ਆਲ ਇੰਡੀਆ ਸ਼ਿਪਿੰਗ ਰਹੇਗੀ ਫ੍ਰੀ ਜੀ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ। ਆਜੋ Jassi di hatti, bus stand Morinda ਜੀ।